ਚੰਡੀਗੜ੍ਹ ਰੋਡ ਤੇ ਇੱਕ ਪਿੰਡ ਸ਼ਾਮਦੋ ਹੈ। ਇਹ ਬਹੁਤ ਪੁਰਾਣਾ ਪਿੰਡ ਹੈ। ਇੱਥੇ ਸੜਕ ਕਿਨਾਰੇ ਫੈਕਟਰੀਆਂ ਵੱਡੀ ਗਿਣਤੀ ਵਿੱਚ ਬਣ ਗਈਆਂ ਹਨ, ਜਿਸ ਕਾਰਨ ਵੱਡੇ ਵੱਡੇ ਟਰੱਕ ਸਮਾਨ ਲੈ ਕੇ ਆਉਂਦੇ ਜਾਂਦੇ ਰਹਿੰਦੇ ਹਨ ਅਤੇ ਸੜਕਾਂ ਵੀ ਟੁੱਟੀਆਂ ਹੋਈਆਂ ਹਨ। ਬਰਸਾਤਾਂ ਦੇ ਦਿਨਾਂ ਵਿੱਚ ਪਿੰਡ ਵਾਸੀਆਂ ਨੂੰ ਬੜੀ ਮੁਸ਼ਕਲ ਨਾਲ ਲੰਘਣਾ ਪੈਂਦਾ ਹੈ। ਇਸ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ।
ਬਹੁਤ ਸਮੱਸਿਆ ਜੀ, ਸਾਡੀ ਸੜਕ ਬਹੁਤ ਟੁੱਟੀ ਵੀ ਹੈ ਜੀ, ਕੋਈ ਸੁਣਾਈ ਨਹੀਂ ਕਰਦਾ ਜੀ।
ਜੋ ਸੁਣਵਾਈ ਨਹੀਂ ਹੁੰਦੀ ਫਿਰ ਕੀ ਕਰੋਗੇ?
ਫਿਰ ਕੋਈ ਹੱਲ ਕਰਾਂਗੇ ਜੀ, ਜਾਂ ਰੋਡ ਜਾਮ ਕਰਾਂਗੇ ਜਾਂ ਜੋ ਮਰਜ਼ੀ ਕਰਾਸੀ ਜੀ।
ਦੇਖੋ ਜੀ, ਇਹ ਜਿਹੜੀ ਫੀਡ factory ਹੈ, ਰੋਡ ਆ, ਟੀਡੀ ਰੋਡ ਆ, ਫੀਡ factory ਹੈ ਜੀ ਇਹ। ਇਹਨਾਂ ਦੇ ਨਾਲ ਇਹ ਡਿਊਜ਼ ਇਹਨਾਂ ਨੇ ਰਿਲੀਜ਼ ਤੇ ਦੇਈ ਹੋਈ ਹੈ ਜੀ। ਜੇ ਅਸੀਂ ਡਿਊਜ਼ ਵਾਲਿਆਂ ਨੂੰ ਕਹਿੰਦੇ ਆ ਵੀ ਤੁਸੀਂ ਸੜਕ ਦਾ ਬੁਰਾ ਹਾਲ ਆ, ਉਹ ਕਹਿੰਦੇ ਅਸੀਂ ਇਹਨੂੰ ਰਿਲੀਜ਼ ਤੇ ਦੀ, ਇਹਨਾਂ ਨਾਲ ਗੱਲ ਕਰੋ। ਹੁਣ ਇਹਨਾਂ ਨੂੰ ਅਸੀਂ ਐਸਡੀਐਮ ਸਾਹਿਬ ਨੂੰ ਮਿਲੇ, ਡੀਐਸਪੀ ਸਾਹਿਬ ਨੂੰ ਮਿਲੇ, ਇਹਨਾਂ ਨੂੰ ਵੀ ਬਾਰ-ਬਾਰ ਬੇਨਤੀ ਕਰ ਲਈ। ਅੱਜ ਜਿਹੜੇ ਨਗਰ ਵਾਲੇ ਖੜੇ ਆ ਜੀ, ਈਵਨ ਕਿ ਇਹ ਤਾਂ ਦੁਖੀ ਦੁਖੀ ਆ, ਈਵਨ ਕਿ ਜਿਹੜੇ ਸਾਡੇ ਰਿਸ਼ਤੇਦਾਰ ਵੀ ਬਾਹਰੋਂ ਆਉਂਦੇ ਆ ਜਾਂ ਜਿਹੜੇ ਡੇਲੀ ਟੀਚਰ ਅਪ ਡਾਊਨ ਕਰ ਰਹੇ ਆ, 400 ਬੱਚਾ ਸਾਡੇ ਸਕੂਲ ਦੇ ਵਿੱਚ ਹੈ। ਜਦੋਂ ਲੰਘਦੇ ਆ, ਟਰੱਕ ਵਾਲੇ ਆਉਂਦੇ ਆ, ਬ੍ਰੇਕ ਮਾਰਦੇ ਆ ਵਿਚਾਲੇ ਤੇ ਉਹਨਾਂ ਦੇ ਬੂਟਾਂ ਦੇ ਵਿੱਚ, ਜਰਾਬਾਂ ਦੇ ਵਿੱਚ ਗਾਰਾ ਭਰ ਜਾਂਦਾ ਟੀਚਰਾਂ ਦੇ, ਉਹਨਾਂ ਟਿਫਨ ਗਿਰ ਜਾਂਦੇ ਆ ਜੀ। ਪਿੱਛੇ ਦੇ ਇੱਕ ਸਕੂਲ 'ਚੋਂ ਸਾਡੇ ਜੋ ਟੀਚਰ ਰਿਟਾਇਰ ਹੋਈ ਹੈ ਜੀ, ਉਹ ਵਿਚਾਰੀ ਰਿਟਾਇਰਮੈਂਟ ਤੋਂ ਜਾ ਰਹੀ ਸੀ, ਉਹ ਨਾਲੇ ਦੇ ਵਿੱਚੇ ਗਿਰ ਗਈ ਇਹਨਾਂ ਦੇ ਟੋਏ ਦੇ ਜੀ। ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਇਹਨਾਂ ਨੇ ਸਾਡੇ ਨਾਲ ਪ੍ਰੋਮਿਸ ਕਰਿਆ ਵੀ ਅਸੀਂ ਗਟਕਾ ਕਰਾਵਾਂਗੇ। ਅਸੀਂ ਇਹਨਾਂ ਨੂੰ ਕਿਹਾ ਵੀ ਤੁਹਾਡੇ 22 22, 24 24 ਟਰਾਲੇ ਆਉਂਦੇ ਆ, ਵੀ ਤੁਸੀਂ ਕਮ ਤੇ ਕਮ ਉਰੇ ਗਟਕਾ ਤਾਂ ਕਰਾਓ, ਸਾਡਾ ਕੀ ਕਸੂਰ ਹੈ ਇਹ ਜੀ। ਅਸੀਂ ਬਾਰ-ਬਾਰ ਬੇਨਤੀਆਂ ਕਰਨ ਦੇ ਬਾਵਜੂਦ ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਜੀ।
ਜੇ ਸਰ ਜੀ ਉਹਨੇ ਤੁਹਾਡੀ ਹੁਣ ਵੀ ਗੱਲ ਨਹੀਂ ਸੁਣਦੇ, ਫਿਰ ਕੀ ਕਰੋਗੇ?
ਫਿਰ ਅਸੀਂ ਰੋਡ ਜਾਮ ਕਰਾਂਗੇ ਜੀ। ਰੋਡ ਜਾਮ ਕਰਕੇ ਅਸੀਂ ਪ੍ਰਸ਼ਾਸਨ ਕੋਲ ਬੇਨਤੀ ਕਰਾਂਗੇ ਜੀ। ਪਹਿਲਾਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ, ਜੇ ਪ੍ਰਸ਼ਾਸਨ ਨੇ ਵੀ ਸਾਡੀ ਨਾ ਸੁਣੀ ਜੀ ਤਾਂ ਅਸੀਂ ਰੋਡ ਜਾਮ ਕਰਾਂਗੇ ਜੀ, ਕਿਉਂਕਿ ਸਾਡਾ ਜਿਹੜੇ ਦੋ ਪਿੰਡਾਂ ਜੀ, ਸਾਡਾ ਜੀਣਾ ਦੁੱਭਰ ਹੋਇਆ ਪਿਆ ਜੀ।
ਬਹੁਤ ਮੁਸ਼ਕਲ ਹੈ। ਸਰ ਜੀ, ਤੁਸੀਂ ਮੌਜੂਦਾ ਸਰਪੰਚ ਹੈਗੇ ਆ?
ਹਾਂਜੀ।
ਪਾਰਟੀ ਵਾਲੇ ਵੀ ਤੁਹਾਡਾ ਸੰਬੰਧ ਹੈਗਾ ਜੀ, ਤੁਹਾਡੀ ਸੁਣਵਾਈ ਨਹੀਂ ਹੈਗੀ, ਆਮ ਜਨਤਾ ਦੀ ਕੀ ਹੋਏਗੀ?
ਸਰ, ਸੁਣਵਾਈ ਅਸੀਂ ਇਹਨਾਂ ਨੂੰ ਕਿਹਾ, ਇਹਨਾਂ ਨੇ ਪ੍ਰਸ਼ਾਸਨ ਨੂੰ ਵੀ ਭਰੋਸਾ ਦਵਾਇਆ ਵੀ ਅਸੀਂ ਗਟਕਾ ਗੇਰਾਂਗੇ ਜੀ, ਪਰ ਇਹ ਜਿਹੜਾ ਇਹਨਾਂ ਦਾ ਬਾਊ ਹੈ ਜੀ, ਗੋਬਿੰਦ ਸਰਹੰਦ ਤੋਂ ਆਉਂਦਾ, ਉਹਨੂੰ ਅਸੀਂ ਬਾਰ-ਬਾਰ, ਉਹਨੇ ਕੋਈ ਸਾਡੀ ਗੱਲ ਨਹੀਂ ਸੁਣੀ। ਪ੍ਰਸ਼ਾਸਨ ਦਾ ਇਹਨਾਂ ਨੂੰ ਕਹਿ ਵੀ ਚੁੱਕਿਆ ਵੀ ਤੁਸੀਂ ਗਰਾਓ ਗਟਕਾ, ਉਹਨਾਂ ਨੂੰ ਕਹਿੰਦੇ ਨੇ ਗਰਾਉਣੇ, ਪਰ ਗਰਾਉਣੇ ਢੀਠ ਹੈ ਜੀ ਇਹ। ਹੁਣ ਲੱਖੋਂ ਕਰੋੜੋਂ ਰੁਪਈਆ ਇਹ ਕਮਾਈ ਕਰ ਰਹੇ ਆ ਜੀ ਉਰੇ ਤੋਂ। ਪਰ ਦੇਖੋ ਤੁਸੀਂ ਟੀਚਰਾਂ ਜਿਹੜੀਆਂ ਔਰ ਬੱਚਿਆਂ ਦਾ ਕਸੂਰ, ਜਿਹੜੇ ਸਕੂਲ ਜਾ ਰਹੇ ਆ, 400 ਬੱਚਾ ਸਾਡੇ ਸਕੂਲ ਦੇ ਵਿੱਚ ਹੈ ਜੀ। ਇਹ ਸ਼ਾਮ ਤੋਂ ਪਿੰਡ ਜਿਹੜਾ ਮੰਗਣੇ ਵਾਲਾ ਦਾ ਪਿੰਡ ਹੈ, ਮੰਗਣ ਜਾਂਦੇ ਆ ਵਿਚਾਰੇ ਗਰੀਬ ਬੰਦੇ ਆ ਜੀ, ਇਹਨਾਂ ਨੂੰ ਵੀ ਲੰਘਣਾ ਔਖਾ ਹੋਇਆ ਹੋਇਆ ਜੀ ਉਰੇ।
ਮੁਸ਼ਕਲ ਜੀ ਸੜਕ ਦਾ, 2-3 ਸਾਲ ਹੋ ਗਏ, ਬੁਰਾ ਹਾਲ ਹੈ। ਬੱਚੇ ਸਾਡੇ ਲੰਘਦੇ ਆ, ਰਿਸ਼ਤੇਦਾਰ ਸਾਨੂੰ ਲਾਂਭਾ ਦਿੰਦੇ ਆ, ਕਹਿੰਦਾ Rajpura 'ਚ ਰਹਿੰਦੇ ਹੋ, ਸਰਪੰਚ ਬਣ ਗਏ, ਫਿਰ ਵੀ ਸੜਕ ਦਾ ਬੁਰਾ ਹਾਲ ਹੈ। ਦੋ ਸਰਪੰਚ ਹੈ, ਦੋ ਸਰਪੰਚ ਹੈ ਸ਼ਾਮਦੋ ਕੈਂਪ ਤੋਂ, ਫਿਰ ਵੀ ਕਹਿੰਦਾ ਤਾਂ ਜਿਹੜਾ ਵੀ ਰਿਸ਼ਤੇਦਾਰ ਆਉਂਦਾ ਸਾਨੂੰ ਲਾਂਭਾ ਹੀ ਦਿੰਦਾ, ਕੋਈ ਸਾਡੇ ਫੁੱਲਾਂ ਦੇ ਹਾਰ ਨਹੀਂ ਪਾਉਂਦਾ।
ਕਿੱਡੇ ਕਿੱਡੇ ਖੱਡੇ ਪਏ?
ਖੱਡੇ ਦੇਖ ਲਓ ਤੁਸੀਂ, ਬੁਰਾ ਹਾਲ ਹੈ। ਦੇਖ ਲਓ, ਸਾਡੇ ਬੱਚੇ ਸਕੂਲ ਜਾਂਦੇ ਟੋਏ ਦੇ ਨਾਲ, ਇੰਨਾ ਇੰਨਾ ਪਾਣੀ ਹੈ ਬੂਟਾਂ ਵਿੱਚ, ਇੰਨਾ ਇੰਨਾ ਪਾਣੀ ਚੱਕ ਕੇ ਜਾਂਦੇ ਆ, ਬੜੀ ਮੁਸ਼ਕਲ ਪੈਂਦੀ ਹੈ ਸਾਨੂੰ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਵੀ ਕਹਿ ਤਿਆ, factory ਵਾਲਿਆਂ ਨੂੰ ਕਹਿ ਤਾ, ਫਿਰ ਟਰਾਲੇ ਇਹਨਾਂ ਦੇ ਇੰਨੇ ਇੰਨੇ ਲੰਘਦੇ ਆ, ਸਾਰਾ ਸੜਕ ਜਾਮ ਕਰ ਦਿੰਦੇ ਆ, ਪਾਣੀ ਖਰਾਬ ਹੋ ਜਾਂਦਾ।
ਜੇ ਹੁਣ ਮਤਲਬ ਕਿ ਨਹੀਂ ਤੁਹਾਡੀ ਸੁਣਵਾਈ ਹੁੰਦੀ, ਫਿਰ ਕੀ?
ਫਿਰ ਅੱਗੇ ਧਰਨਾ ਦੇਵਾਂਗੇ ਹਾਈਵੇ ਤੇ।
ਇਸ ਮੌਕੇ ਤੇ ਏਐਸਆਈ ਜਸਪਾਲ ਸਿੰਘ ਦਾ ਕਹਿਣਾ ਹੈ ਕਿ ਪਿੰਡ ਵਾਸੀਆਂ ਨੇ ਜੋ ਰੋਸ ਪ੍ਰਦਰਸ਼ਨ ਕੀਤਾ ਹੈ, ਇਸ ਦਾ ਮਸਲਾ ਜਲਦੀ ਹੱਲ ਕੀਤਾ ਜਾਵੇਗਾ।
ਪਹਿਲੀ ਤਾਂ ਗੱਲ ਇਹ ਹੈ ਜੀ, ਬਾਰਿਸ਼ਾਂ ਨਾਲ ਸਾਰੇ ਪਾਸੇ ਹੀ ਇਹੋ ਜਿਹਾ ਹਾਲ ਹੈ। ਸੈਕੰਡਲੀ, ਅਸੀਂ ਸਰਪੰਚ ਸਾਹਿਬ ਨੂੰ ਪੁੱਛਦੇ ਹਾਂ ਵੀ ਤੁਸੀਂ ਇੱਥੇ ਧਰਨਾ ਲਾਇਆ, ਇਸ ਤੋਂ ਪਹਿਲਾਂ ਕਿਸੇ ਮਾਣਯੋਗ ਐਸਡੀਐਮ ਸਾਹਿਬ ਨੂੰ, ਐਮਐਲਏ ਸਾਹਿਬ ਨੂੰ, ਸਾਡੇ ਡੀਐਸਪੀ ਸਾਹਿਬ ਨੂੰ ਕੋਈ ਕੰਪਲੇਂਟ ਕੀਤੀ ਹੈ ਜਾਂ ਨਹੀਂ ਕੀਤੀ? ਤੇ ਅਗਲੀ ਫਿਰ ਅਸੀਂ ਦੋਨਾਂ ਪਾਰਟੀਆਂ ਦੇ ਬੈਠ ਕੇ ਡਿਸਾਈਡ ਕਰਦੇ ਹਾਂ ਵੀ ਕੀ ਕਰਨਾ।
factory ਦੇ ਮਾਲਕ ਨੂੰ ਮਿਲੇ ਸਾਰੂ ਕਿ ਚੱਲੇ?
ਹਾਂ, ਮਿਲੇ ਆ। ਉਹ ਕਹਿੰਦੇ ਵੀ ਥੋੜੀ ਦੇਰ ਪਹਿਲਾਂ ਇਹਨਾਂ ਗਟਕਾ ਕਿਹਾ ਸੀ ਵੀ ਅਸੀਂ ਤਰਸ ਦੇ ਆਧਾਰ ਤੇ ਗਟਕਾ ਪਵਾਤਾ ਸੀ, ਵੀ ਸਾਡੀ ਕੋਈ ਡਿਊਟੀ ਤਾਂ ਹੈ ਨਹੀਂ ਇਹ ਬਣਵਾਉਣ ਦੀ। ਤੇ ਬਾਕੀ ਕਹਿੰਦੇ ਵੀ ਜਦੋਂ ਚੱਲ ਜੇ ਸਾਨੂੰ ਇਹ ਪਿਆਰ ਨਾਲ ਕਹਿੰਦੇ ਨੇ ਤਾਂ ਅਸੀਂ ਗਟਕਾ ਪਵਾ ਵੀ ਦਿੰਦੇ ਆ, ਐਡੀ ਕੋਈ ਗੱਲ ਵੀ ਨਹੀਂ ਹੈਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।